ਮੇਰੇ ਸ਼ਬਾਬ ਕੇ ਜਾਣੇ ਕੇ ਬਾਅਦ ਆਏ ਹੋ। ਕਹਿੰਦੇ ਨੇ ਕਿ ਮੈਨੂੰ ਕਈ ਜ਼ਿੰਦਗੀਆਂ ਲੱਗੀਆਂ ਹਨ, ਤੇਰੇ ਦਰਸ਼ਨਾਂ ਦੀ ਮੈਨੂੰ ਪਿਆਸ ਹੈ, ਮੈਨੂੰ ਲੋਚ ਹੈ, ਮੈਂ ਤਲਬਗਾਰ ਹਾਂ, ਮੈਂ ਮੁੰਤਜ਼ਰ ਹਾਂ, ਤੂੰ ਮੈਨੂੰ ਦਰਸ਼ਨ ਦੇ। ਪਹਿਲਾਂ, ਬਹੁਤ ਚਿਰ ਪਹਿਲਾਂ ਮੈਂ ਤੇਰੇ ਦਰਸ਼ਨ ਕੀਤੇ ਸੀ। ਤੋ ਇਸ ਸ਼ਬਦ ਦੇ ਅੰਦਰ ਅਖੀਰ 'ਚ ਇਹ ਵੀ ਆਉਂਦਾ ਹੈ ਕਿ ਰਵਿਦਾਸ ਮਹਾਰਾਜ ਜੀ ਨੇ ਸਿਰ ਤੇ ਛੱਤਰ ਝੁਲਾ ਦਿੱਤੇ ਹਨ, ਉਸ ਜੋੜੇ ਗੰਢਣ ਵਾਲੇ ਨੂੰ ਉੱਪਰ ਐਸੀ ਹਸਤੀ ਬਣਾ ਦਿੱਤਾ ਹੈ। मुझे कौन जानता था, मुझे कौन जानता था तेरी बंदगी से पहले। ਅਸੀਂ ਇੱਥੇ ਆ ਗਏ ਹਾਂ ਤੇ ਉੱਥੇ ਰਸ ਵਾਲੇ ਚੌਲ ਬਣਦੇ ਹਨ। ਉਹਨਾਂ ਦਾ ਵੀ ਮਨ ਦੇ ਵਿੱਚ ਸਵਾਦ ਸੀ ਕਿ ਉਹਨਾਂ ਦੀ ਵੀ ਮਤਲਬ ਜਿਹੜੀ ਮਿਠਾਸ ਹੈ ਇੱਥੇ ਦੇ ਲੰਗਰ ਵਿੱਚ, ਇੱਥੇ ਦੀ ਪਰੰਪਰਾ ਹੈ ਕਿ ਰਸ ਵਾਲੇ ਚੌਲ ਬਣਾਉਣੇ ਹਨ। ਇਹ ਸਾਰਿਆਂ ਦੇ ਨਹੀਂ ਬਣਦੇ, ਹੋਰ ਕਿਸੇ ਨੇ ਕੀਤੇ ਹੋਵੇ, ਲੇਕਿਨ ਅਸੀਂ ਤਕਰੀਬਨ 50 ਸਾਲ ਤੋਂ ਦੇਖਦੇ ਆਏ ਹਾਂ ਇੱਥੇ ਇੱਦਾਂ ਦੇ ਪੁਲਾਵ ਤਿਆਰ ਹੁੰਦੇ ਹਨ। ਤੋ ਜਿਹੜੇ ਜਿਹੜੇ ਵੀ ਸੰਗਤਾਂ ਆ ਕੇ ਮਾਇਆ ਅਰਦਾਸ ਪਾਉਂਦੀਆਂ ਹਨ, ਮੈਂ ਫਿਰ ਬੇਨਤੀ ਕਰਦਾ ਹਾਂ ਕਿ ਮੈਂ ਖਿਮਾ ਦਾ ਜਾਚਕ ਹਾਂ, ਕਿਉਂਕਿ ਮੈਨੂੰ ਸਾਰਿਆਂ ਦੇ ਨਾਵਾਂ ਦਾ ਨਹੀਂ ਪਤਾ। ਭਾਈ ਸਾਹਿਬ ਅਮਰ ਸਿੰਘ ਜੀ ਹੁੰਦੇ ਸਨ, ਉਹ ਕੱਲੇ ਕੱਲੇ ਨੂੰ ਜਿਹੜਾ ਵੀ ਉੱਠਦਾ ਸੀ, ਉਹਦਾ ਨਾਮ ਲੈ ਦਿੰਦੇ ਸਨ ਕਿ ਤੂੰ ਕਿ ਫਲਾਣੇ ਫਲਾਣੇ ਨੇ ਇਹ ਮਾਇਆ ਅਰਦਾਸ ਕਰਾਈ ਹੈ, ਇਸ ਜੱਗ ਦੇ ਵਿੱਚ ਹਿੱਸਾ ਵੀ ਪਾਇਆ ਹੈ। ਕਮੇਟੀ ਵਾਲਿਆਂ ਨੂੰ ਵੀ ਉਹ ਆਪਣੇ ਮਾਇਆ ਦੇ ਗੱਫੇ ਦੇ ਕੇ ਜਾਂਦੇ ਸਨ। ਬਹੁਤ ਬਹੁਤ ਦੂਰੋਂ ਦੂਰੋਂ ਇਸ ਨਗਰ ਦਾ ਜੋ ਵੀ ਬੱਚਾ ਕਿਸੇ ਮੰਜ਼ਿਲ ਤੇ ਪਹੁੰਚਿਆ ਹੈ, ਕਿਸੇ ਟਾਰਗੇਟ ਤੇ ਪਹੁੰਚਿਆ ਹੈ, ਬਾਹਰ ਦੇਸ਼ਾਂ ਵਿਦੇਸ਼ਾਂ ਵਿੱਚ ਗਿਆ ਹੈ, ਉਹ ਬਕਾਇਦਾ ਤੌਰ ਤੇ ਇਸ ਡੇਰੇ ਦੇ ਨਾਲ ਜੁੜਿਆ ਹੋਇਆ ਹੈ। ਇਸ ਦਿਨ ਤੇ ਅੱਜ ਕੱਲ੍ਹ ਤੇ ਇਹ ਨਵੀਂ ਟੈਕਨੋਲੋਜੀ ਹੈ ਕਿ ਜੋ ਆਪ ਜੀ YouTube, Facebook ਔਰ Instagram ਤੇ ਸਾਰੇ ਚੈਨਲਾਂ ਤੇ ਤੁਸੀਂ ਸਾਰੇ ਵਰਲਡ ਦੇ ਵਿੱਚ ਇਹਨਾਂ ਨੂੰ ਦੇਖਿਆ ਜਾ ਸਕਦਾ ਹੈ। ਇੱਥੇ ਦਾ ਅੱਜ ਦਾ ਸਮਾਗਮ ਸਾਰਾ ਬਾਹਰ ਬੈਠੀਆਂ ਸੰਗਤਾਂ ਸਰਵਣ ਕਰ ਰਹੀਆਂ ਹਨ, ਸੁਣਦੇ ਰਹੀਆਂ ਹਨ ਔਰ ਦੇਖ ਰਹੀਆਂ ਹਨ, ਦਰਸ਼ਨ ਕਰ ਰਹੀਆਂ ਹਨ। ਮੈਂ ਇੱਥੇ ਦੀ ਕਮੇਟੀ ਦਾ ਔਰ ਸਾਰੇ ਇਹ ਬਿਧ ਤਿਸੈ ਪ੍ਰਾਪਤੇ ਜਾ ਕੇ ਮਸਤਕ ਭਾਗ ਨਾ।
ਹਾਂਜੀ।
ਕਹਿੰਦੇ ਜਿਹਦੇ ਭਾਗਾਂ ਵਿੱਚ ਹੋਵੇ, ਉਹਨੂੰ ਸਤਸੰਗਤ ਪ੍ਰਾਪਤ ਹੁੰਦੀ ਹੈ। ਇਹ ਬਿਧ ਤਿਸੈ ਪ੍ਰਾਪਤੇ ਜਾ ਕੇ ਮਸਤਕ ਭਾਗ ਨਾ, ਕਹੋ ਨਾਨਕ ਤਿਸ ਸਭ ਕਿਛ ਨੀਕਾ, ਜੋ ਪ੍ਰਭ ਕੀ ਸ਼ਰਨ ਆਗਨਾ। ਕਹਿੰਦੇ ਤੂੰ ਇੱਥੇ ਆ ਕੇ ਅਰਦਾਸ ਕਰ, ਤੇਰੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਣਗੀਆਂ, ਤੈਨੂੰ ਇੱਥੇ ਆਉਣ ਦਾ ਸਮਾਂ ਵੀ ਮਿਲ ਜਾਵੇਗਾ, ਤੂੰ ਘਰੋਂ ਵੀ ਸੌਖਾ ਹੋ ਜਾਏਗਾ, ਤੈਨੂੰ ਹਰੇਕ ਤਰ੍ਹਾਂ ਦੀਆਂ ਸਹੂਲਤਾਂ ਮਿਲ ਜਾਣਗੀਆਂ, ਤੂੰ ਬੜੀ ਕਾਮਯਾਬ ਜ਼ਿੰਦਗੀ ਬਸਰ ਕਰੇਗਾ, ਤੇਰੇ ਬੱਚੇ ਬੜੇ ਪੜ੍ਹ ਲਿਖ ਕੇ ਵਿਦਵਾਨ ਬਣ ਜਾਣਗੇ ਔਰ ਚੰਗੇ ਚੰਗੇ ਅਹੁਦਿਆਂ ਤੇ ਲੱਗਣਗੇ, ਦੇਸ਼ਾਂ ਵਿਦੇਸ਼ਾਂ ਵਿੱਚ ਜਾਣਗੇ। ਲੇਕਿਨ खुदा मंजूर करता है दुआ जब दिल से होती है, खुदा मंजूर करता है दुआ जब दिल से होती है, मगर मुश्किल ये है कि बड़ी
ਜਿਹੀ ਦਿਲਾਂ ਤੋਂ ਸੱਚ ਦੀ ਹਟੜੀ ਏ, ਪੂਰਾ ਬੋਲਣਾ ਤੇ ਪੂਰਾ ਤੋਲਣਾ ਏ। ਪੂਰੇ ਰੱਖਣੀ ਦਿਲਾਂ ਦੀ ਹਟੜੀ ਏ। ਨੇਕੀ ਬਦੀ ਤੇਰੇ ਅੱਗੇ ਤੋਲਣੀ ਏ। ਧਰਮ ਰਾਜ ਦੇ ਹੱਥ ਵਿੱਚ ਤਕੜੀ ਏ। ਦਇਆ ਸਿੰਘ ਨਾ ਵੈਦ ਨੂੰ ਖਬਰ ਕੋਈ, ਜਿੱਥੇ ਮੰਜ਼ਿਲ ਫਕੀਰਾਂ ਦੀ ਅੱਪੜੀ ਏ। ਇਹਨਾਂ ਫਕਰਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ, ਇਹਨਾਂ ਫਕਰਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ। ਇਹਨਾਂ ਬਾਝੋਂ ਰੱਬ ਨਾਲ ਮੁਲਾਕਾਤ ਨਹੀਂ ਹੁੰਦੀ, ਇਹਨਾਂ ਬਾਝੋਂ ਰੱਬ ਨਾਲ ਮੁਲਾਕਾਤ ਨਹੀਂ ਹੁੰਦੀ। ਇਹਨਾਂ ਫਕਰਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ, ਇਹਨਾਂ ਫਕਰਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ। ਅੱਲਾਹ ਪਾਕ ਰਹਿੰਦਾ ਸਦਾ।
ਬਾਬਾ ਗਿਰ ਜੀ, ਗੱਦੀ ਨਸ਼ੀਨ ਡੇਰਾ ਬਾਬਾ ਭਗਤ ਰਾਮ ਜੀ ਆਏ ਹਨ, ਪਹੁੰਚੇ ਹਨ ਨੰਗਲ ਬੁੱਗੇ ਵਾਲੇ। ਮਹਾਂਪੁਰਸ਼ਾਂ ਦਾ ਬਹੁਤ ਬਹੁਤ ਧੰਨਵਾਦ, ਨਮਸਕਾਰ। ਮਹਾਂਪੁਰਸ਼ ਇਹਦਾ ਸਾਡੇ ਤੇ ਮਿਹਰ ਬਣਾਈ ਰੱਖਣ। ਇਹ ਗੱਡੀ CH 03F 0057, 57 ਕਹਿਣ ਦਾ ਮਤਲਬ, ਉਹ ਗੇਟ 'ਚ ਖੜ੍ਹੀ ਹੈ। ਉਹ ਕੁਛ ਆਉਣ ਵਾਲੇ ਸੱਜਣਾਂ ਨੂੰ ਰੁਕਾਵਟ ਖੜ੍ਹੀ ਕਰਦੀ ਹੈ। ਕਿਰਪਾ ਕਰਕੇ ਜਿਹੜੇ ਸੱਜਣ ਜਾਂ ਜਿਸ ਸੱਜਣ ਦੀ ਇਹ ਗੱਡੀ ਹੈਗੀ ਆ, ਉਹ
ਦਿਲਾਂ ਦੱਸ ਖਾਂ, ਦਿਲਾਂ ਦੱਸ ਖਾਂ ਰਹਿੰਦਾ ਏ ਰੱਬ ਕਿੱਥੇ? ਮੱਕੜ ਉਸ ਦੇ ਕਈ ਬਣਾਏ ਹੋਏ ਨੇ। ਇੱਕ ਮੰਗਦੇ ਫਿਰਨ ਬਾਜ਼ਾਰ ਅੰਦਰ, ਇੱਕ ਨਾ ਬੈਠ ਕੇ ਨੇਕ ਪਾਏ ਹੋਏ ਨੇ। ਇੱਕ ਘਰ ਦੇ ਰਿਸ਼ਤੇ ਛੱਡ ਬੈਠੇ, ਨਾਲ ਗੈਰਾਂ ਦੇ ਰਿਸ਼ਤੇ ਪਾਏ ਹੋਏ ਨੇ। ਇੱਕ ਮੰਗਦੇ, ਇੱਕ ਦੱਸਦੇ, ਅਸੀਂ ਹਾਰਾਂ ਦੇ ਕੰਬਲ ਜਿਸਮ ਤੇ ਦੋ ਦੋ ਪਾਏ ਹੋਏ ਨੇ। ਮਨਾ ਛੱਡ ਦੇ ਉਹਨਾਂ ਜੋਗੀਆਂ ਨੂੰ, ਜਿਨ੍ਹਾਂ ਕੂੜ ਦੇ ਮਕਰ ਬਣਾਏ ਹੋਏ ਨੇ। ਅੱਲਾਹ ਪਾਕ ਰਹਿੰਦਾ ਸਦਾ ਇਨ੍ਹਾਂ ਫਕਰਾਂ ਦੇ ਕੋਲ, ਜਦੋਂ ਮੌਜ ਵਿੱਚ ਆਉਂਦੇ ਸਾਰਾ ਭੇਤ ਦਿੰਦੇ ਖੋਲ੍ਹ। ਕੋਈ ਇਹਨਾਂ ਦੇ ਦੁਆਰੇ ਉੱਤੇ ਬਾਟ ਨਹੀਂ ਹੁੰਦੀ, ਕੋਈ ਇਹਨਾਂ ਦੇ ਦੁਆਰੇ ਬਾਟ ਨਹੀਂ ਹੁੰਦੀ। ਇਹਨਾਂ ਫਕਰਾਂ ਦੀ ਕੋਈ ਜਾਤ
ਪਾਤ ਨਹੀਂ ਹੁੰਦੀ,
ਇਹਨਾਂ
ਫਕਰਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ।
ਹੁੰਦੇ ਅੱਲਾਹ ਵਾਲੇ ਵੇਖਣੇ ਨੂੰ ਬੜੇ
ਭੋਲੇ ਭਾਲੇ,
ਅੱਲਾਹ ਵਾਲੇ ਵੇਖਣੇ
ਬੜੇ ਭੋਲੇ ਭਾਲੇ,
ਜਾ ਕੇ ਸੰਗਤ ਦੇ ਵਿੱਚ ਆ
ਖੋਲ੍ਹ ਲੈਂਦੇ ਤਾਲੇ।
ਕੋਈ ਇਹਨਾਂ ਦੇ ਦੁਆਰੇ ਉੱਤੇ
ਘਾਟ ਨਹੀਂ ਹੁੰਦੀ, ਕੋਈ ਇਹਨਾਂ ਦੇ ਦੁਆਰੇ ਉੱਤੇ ਘਾਟ ਨਹੀਂ ਹੁੰਦੀ।
ਇਹਨਾਂ ਫਕਰਾਂ ਦੀ ਕੋਈ ਜਾਤ ਪਾਤ ਨਹੀਂ ਹੁੰਦੀ, ਇਹਨਾਂ ਫਕਰਾਂ ਦੀ ਕੋਈ ਜਾਤ ਪਾਤ ਨਹੀਂ।